ਸਤਿ ਸ਼੍ਰੀ ਅਕਾਲ ਦੋਸਤੋ, Sath Television ਤੇ ਸਵਾਗਤ ਤੁਹਾਡਾ ਸਾਰਿਆਂ ਦਾ। ਮੈਂ Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਇਸ ਪ੍ਰੋਗਰਾਮ 'ਚ ਗੱਲਬਾਤ ਦੇ ਲਈ ਸ਼ਾਮਲ ਨੇ ਸੀਨੀਅਰ ਜਰਨਲਿਸਟ ਤੇ ਸਿਆਸੀ ਮਾਹਿਰ ਜਸਵੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ ਜੀ ਆਇਆਂ ਜੀ ਪ੍ਰੋਗਰਾਮ 'ਚ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ ਦੋਸਤੋ, ਭੱਟੀ ਸਾਹਿਬ ਨਾਲ ਦੋ ਅਹਿਮ ਮਸਲਿਆਂ ਬਾਬਤ ਗੱਲਬਾਤ ਕਰਾਂਗੇ। ਇੱਕ ਤਾਂ ਤਰਨਤਾਰਨ ਜਿਮਨੀ ਚੋਣ, ਤਰਨਤਾਰਨ ਜਿਮਨੀ ਚੋਣ ਦੇ ਇਸ ਵੇਲੇ ਕੀ ਹਾਲਾਤ ਨੇ, ਕਿਹੜੀ ਧਿਰ ਦਾ ਪਲੜਾ ਭਾਰੀ ਆ, ਕਾਗਜ਼ ਭਰੇ ਜਾ ਰਹੇ ਨੇ, ਵੱਡੇ ਵੱਡੇ ਰੋਡ ਸ਼ੋਅ ਕੀਤੇ ਜਾ ਰਹੇ ਨੇ, ਆਪਣੀ ਸ਼ਕਤੀ ਪ੍ਰਦਰਸ਼ਨ ਦਿਖਾਇਆ ਜਾ ਰਿਹਾ। ਬੀਤੇ ਦਿਨੀ ਤੁਸੀਂ ਦੇਖਿਆ ਕਿ ਵੱਡੇ ਵੱਡੇ ਰੋਡ ਸ਼ੋਅ ਹੋਏ, ਕਾਗਜ਼ ਭਰੇ ਗਏ, ਦਿਖਾਇਆ ਗਿਆ ਕਿ ਸਾਡੀ ਜਿਹੜੀ ਜ਼ੋਰ ਅਜ਼ਮਾਇਸ਼ ਹੈ ਉਹ ਕਿੰਨੀ ਕੁ ਆ, ਪਰ ਅਸਲ ਦੇ ਵਿੱਚ ਧਰਾਤਲ ਜਿਹੜੇ ਸਿਆਸੀ ਸਮੀਕਰਨ ਨੇ ਉਹ ਕੀ ਨੇ, ਉਹਦੇ ਤੇ ਗੱਲ ਕਰਾਂਗੇ। ਦੂਜਾ ਨਵਨੀਤ ਚਤੁਰਵੇਦੀ, ਜਿਨ੍ਹਾਂ ਨੇ ਦੋ ਤਿੰਨ ਦਿਨ ਪੰਜਾਬ ਦੀ ਰਾਜਨੀਤੀ ਦੇ ਵਿੱਚ ਭੜਥੂ ਪਾ ਕੇ ਰੱਖਿਆ। ਨਵਨੀਤ ਚਤੁਰਵੇਦੀ ਜਿਹੜੇ ਇੱਕ ਪੱਤਰਕਾਰ ਵੀ ਨੇ, ਇੱਕ ਉਹ ਲੇਖਕ ਵੀ ਨੇ, ਰਾਜਨੀਤੀ ਤੇ ਲਿਖਦੇ ਨੇ, ਜੀਓ ਪੋਲਿਟਿਕਸ ਨਾਮਕ ਇੱਕ ਉਹਨਾਂ ਨੇ ਕਿਤਾਬ ਲਿਖੀ, ਦੂਜੀ ਕਿਤਾਬ ਆਪਣੀ ਉਹ ਲਿਖ ਰਹੇ ਨੇ। ਜੀਓ ਪੋਲਿਟਿਕਸ ਦਾ ਲਿਖਾਰੀ ਸੂਬੇ ਦੀ ਸਿਆਸਤ ਦੀ ਕੁੜਿੱਕੀ ਚ ਆ ਗਿਆ। ਨਵਨੀਤ ਚਤੁਰਵੇਦੀ ਦੀ ਕਹਾਣੀ ਕੀ ਆ, ਜਿਹੜੀ ਰਾਜ ਸਭਾ ਦੀ ਸੀਟ ਦੇ ਉੱਪਰ ਉਹ ਪੇਸ਼ ਕਰ ਰਹੇ ਸੀ, ਉਹਦੇ ਬਾਰੇ ਭੱਟੀ ਸਾਹਿਬ ਨਾਲ ਆਪਾਂ ਗੱਲ ਕਰਾਂਗੇ ਤੇ ਉਸ ਤੋਂ ਬਾਅਦ ਤਰਨ ਤਾਰਨ ਤੇ ਆਵਾਂਗੇ। ਭੱਟੀ ਸਾਹਿਬ, ਪਹਿਲਾਂ ਨਵਨੀਤ ਚਤੁਰਵੇਦੀ ਬਾਰੇ ਦੱਸਿਓ ਕਿ ਇਹ ਬਣਿਆ ਕੀ? ਆਮ ਆਦਮੀ ਪਾਰਟੀ ਦਾ ਕਹਿੰਦੀ ਹੈ ਕਿ ਬੀਜੇਪੀ ਵਾਲੇ ਨੇ ਸਰਕਾਰ ਤੋੜਨਾ ਚਾਹੁੰਦੇ ਨੇ ਸਾਡੀ। ਪਹਿਲਾਂ ਕਿਹੜਾ ਕਹਿੰਦੇ ਨਹੀਂ ਕੋਸ਼ਿਸ਼ਾਂ ਕੀਤੀਆਂ, ਪੱਚੀ ਪੱਚੀ ਕਰੋੜ ਕਹਿੰਦੇ ਸੀ ਲੈ ਲਓ ਸਾਡੇ ਐਮਐਲਏ ਨੂੰ, ਆਪਰੇਸ਼ਨ ਸੀ ਲੋਟਸ, ਕਹਿੰਦੇ ਹੁਣ ਵੀ ਉਹੀ ਨੇ, ਉਹਨਾਂ ਦੀ ਸਪੋਰਟ ਹੈ ਪਿੱਛੋਂ। ਤੁਸੀਂ ਕਿਵੇਂ ਵੇਖਿਆ ਸਾਰਾ ਆਹ ਐਪੀਸੋਡ ਹੈ ਜਿਹੜਾ, ਤੇ ਕੀ ਸਮਝਿਆ ਤੁਸੀਂ ਇਸ ਐਪੀਸੋਡ ਨੂੰ? ਜੀ
ਜਿਹੜਾ ਨਵਨੀਤ ਚਤੁਰਵੇਦੀ ਆ, ਉਹਦਾ ਦੋਸ਼ ਆ ਵੀ ਜਿਹੜੀ ਵਿਧਾਨ ਸਭਾ ਕਮੇਟੀ ਸੀ ਜਿੱਥੇ ਜਾ ਕੇ ਅਸੀਂ ਨੋਮੀਨੇਸ਼ਨ ਕਰਦੇ ਸੀ, ਉਹਨਾਂ ਸਮੇਂ ਤੋਂ ਪਹਿਲਾਂ ਉਹਨਾਂ ਦਾ ਸਭ ਕੁਝ ਜਿਹੜਾ ਸੀ ਉਹ ਅਨਆਥੋਰਾਈਜ਼ਡ ਡਿਕਲੇਅਰ ਕਰ ਦਿੱਤਾ ਗਿਆ। ਉਹਨਾਂ ਨੂੰ ਡਿਕਲੇਅਰ ਕਰਨ ਦੀ ਜਿਹੜੀ ਇੰਨੀ ਕੀ ਕਾਹਲ ਸੀ ਵੀ ਜਾ ਕੇ ਟੈਲੀਫੋਨ ਕਰਕੇ ਪੁੱਛੋ ਕਿ ਤੁਸੀਂ ਸਾਈਨ ਕੀਤੇ ਨੇ। ਇਹ ਉਹਨਾਂ ਦੀ ਡਿਊਟੀ ਨਹੀਂ। ਤੁਸੀਂ ਬਾਹਰ ਉੱਥੇ ਲਿਖ ਕੇ ਲਾਤਾ ਸੀ, ਲਿਖ ਕੇ ਲਾਉਣ ਤੋਂ ਬਾਅਦ ਉਹ ਵੇਖਦੇ ਵੀ ਸਾਈਨ ਕੀਤੇ ਜਾਂ ਨਹੀਂ ਕੀਤੇ, ਕੀ ਕੀਤਾ ਨਹੀਂ ਕੀਤਾ। ਉੱਥੇ ਤੇ ਤੱਕ ਨਵਨੀਤ ਚਤੁਰਵੇਦੀ ਠੀਕ ਆ, ਲੇਕਿਨ ਜਿੱਥੋਂ ਤੱਕ ਜਾਲਸਾਜ਼ੀ ਦੀ ਗੱਲ ਆ, ਜਾਲਸਾਜ਼ੀ ਤੇ ਇਹ ਆਈ ਵੀ ਪਹਿਲਾਂ ਜਿਹੜਾ ਉਹਨੇ ਕਾਗਜ਼ ਦਾਖਲ ਕੀਤੇ ਉਹਨਾਂ ਦੇ ਵਿੱਚ ਸਿਰਫ ਤੇ ਸਿਰਫ ਨਾਂ ਲਿਖੇ ਸੀ ਤੇ ਦੂਸਰਿਆਂ ਵਿੱਚ ਦਸਤਖਤ ਕੀਤੇ ਜਿਹੜੇ ਝੂਠੇ ਸਾਬਤ ਹੋਣ ਦੀ ਗੱਲ ਕੀਤੀ ਜਾ ਰਹੀ ਹੈ।
ਜੀਓ ਪੋਲਿਟਿਕਸ ਦਾ ਆਪਣੇ ਆਪ ਨੂੰ ਮਾਰਸ਼ਲ ਦੱਸਣ ਵਾਲਾ, ਭੂ ਰਾਜਨੀਤੀ ਦਾ ਆਪਣੇ ਆਪ ਨੂੰ ਮਾਰਸ਼ਲ ਦੱਸਣ, ਜਿਹਨੇ ਕਿਤਾਬ ਵੀ ਲਿਖੀ ਤੇ ਤੁਸੀਂ ਦੱਸ ਰਹੇ ਹੋ ਦੂਸਰੀ ਕਿਤਾਬ ਲਿਖ ਰਹੇ ਨੇ
ਜੀ,
ਜਿਹੜੀ ਅਜੇ ਜਿਹੜੀ ਲਿਖੀ ਜਾ ਰਹੀ ਹੈ, ਜਿਹਦੇ ਬਾਰੇ ਅਜੇ ਕੋਈ ਸਪਸ਼ਟ ਨਹੀਂ। ਲੇਕਿਨ ਚਤੁਰਵੇਦੀ ਨੇ ਦੇ ਭੂ ਮਾਫੀਆ ਭੂ ਰਾਜਨੀਤੀ ਬਾਰੇ ਜਿਹੜੀ ਕਿਤਾਬ ਲਿਖੀ, ਜੇ ਖੁਦ ਹੀ ਉਸ ਰਾਜਨੀਤੀ ਦਾ ਸ਼ਿਕਾਰ ਹੋ ਗਏ ਤੇ ਫਿਰ ਕਿਤਾਬ ਦੀ ਕੋਈ ਤੁਕ ਰਹਿ ਨਹੀਂ ਜਾਂਦੀ।
ਹੂੰ
ਪਹਿਲੀ ਗੱਲ ਤੇ ਮੈਂ ਦੱਸ ਦਿਆਂ, ਲਾਹਨਤ ਪਾਉਣੀ ਚਾਹੀਦੀ ਸਾਨੂੰ ਕਾਂਗਰਸ ਵਾਲਿਆਂ ਨੂੰ,
ਜੀ
ਜਿਨ੍ਹਾਂ ਕੋਲੇ ਸੋਲਾਂ ਸਤਾਰਾਂ ਐਮ ਐਲ ਏ ਆ ਤੇ ਉਹਨਾਂ ਨੇ ਬਿਲਕੁਲ ਮੈਦਾਨ ਖਾਲੀ ਛੱਡਣ ਨੂੰ ਮੈਦਾਨ ਖਾਲੀ ਨਹੀਂ ਛੱਡਣਾ ਚਾਹੀਦਾ ਸੀ। ਉਹਨਾਂ ਦੀ ਪਾਰਟੀ ਨੇ ਇੰਡੀਆ ਗੱਠਜੋੜ ਨੂੰ ਪਤਾ ਸੀ ਵੀ ਅਸੀਂ ਰਾਸ਼ਟਰਪਤੀ ਦੀ ਚੋਣ ਹਾਰਨੀ ਆ ਤੇ ਉਪ ਰਾਸ਼ਟਰਪਤੀ ਦੀ ਚੋਣ ਹਾਰਨੀ ਆ, ਦੋਵੇਂ ਵਾਰੀ ਦੋ ਵਾਰੀ ਰਾਸ਼ਟਰ ਉਪ ਰਾਸ਼ਟਰਪਤੀ ਚੋਣ ਆਪਣਾ ਉਮੀਦਵਾਰ ਖੜਾ ਕੀਤਾ ਉਹਨਾਂ ਨੇ ਉੱਤੇ ਬਕਾਇਦਾ। ਵੋਟਾਂ ਘੱਟ ਪਈਆਂ ਵੱਧ ਪਈਆਂ ਅਲੱਗ ਮੈਟਰ, ਪਰ ਲੇਕਿਨ ਇਹ ਤਾਂ ਨਹੀਂ ਵੀ ਅਗਲਾ ਸਰਬਸੰਮਤੀ ਚੁਣਿਆ ਗਿਆ, ਬਹੁਤ ਸੰਮਤੀ ਦਾ ਚੁਣਿਆ ਗਿਆ। ਇਸ ਕਰਕੇ ਕਾਂਗਰਸ ਨੇ ਜਿਹੜਾ ਸੀ ਮੈਦਾਨ ਖੁੱਲ੍ਹਾ ਛੱਡਤਾ ਤੇ ਅਗਲਿਆਂ ਨੇ ਵੇਖਿਆ ਵੀ ਚਲੋ ਹੁਣ ਸਾਡਾ ਪੁੱਛਣ ਵਾਲਾ ਕੋਈ ਹੈ ਨਹੀਂ। ਨਵਨੀਤ ਚਤੁਰਵੇਦੀ ਤੇ ਹੋਰ ਵੀ ਇੱਕ ਦੋ ਦੇ ਕਾਗਜ਼ ਦਾਖਲ ਕੀਤੇ, ਉਹਨਾਂ ਦੇ ਕਾਗਜ਼ ਰੱਦ ਕਰ ਦਿੱਤੇ ਗਏ ਤੇ ਇਹਦੇ ਕਾਗਜ਼ ਇਸ ਕਰਕੇ ਰੱਦ ਕਰ ਦਿੱਤੇ ਗਏ ਵੀ ਇਹਨੇ ਜਾਲਸਾਜ਼ੀ ਕੀਤੀ। ਚਾਰ ਐਫ ਆਈ ਆਰ, ਇੱਕ ਮੋਗੇ ਦੇ ਵਿੱਚ, ਇੱਕ ਬਕਾਇਦਾ ਤੌਰ ਤੇ ਲੁਧਿਆਣੇ ਦੇ ਵਿੱਚ ਤੇ ਇੱਕ ਮੇਰੇ ਖਿਆਲ ਸ਼ਾਇਦ ਅੰਮ੍ਰਿਤਸਰ ਤੇ ਇੱਕ ਰੋਪੜ ਦਰਜ ਕੀਤੀ ਗਈ। ਦਿਨੇਸ਼ ਚੱਢਾ ਨੇ ਜਿਹੜੀ ਰੋਪੜ ਦਰਜ ਕਰਾਈ, ਉਹਦੇ ਬਿਹਾਫ ਤੇ ਜਿਹੜੀ ਆ ਪੰਜਾਬ ਪੁਲਿਸ ਨੇ ਕਾਰਵਾਈ ਕੀਤੀ ਤੇ ਨਵਨੀਤ ਚਤੁਰਵੇਦੀ ਨੂੰ ਗ੍ਰਿਫਤਾਰ ਕਰਨ ਵਾਸਤੇ ਚੰਡੀਗੜ੍ਹ ਪਹੁੰਚ ਗਈ। ਚੰਡੀਗੜ੍ਹ ਉਹਦੇ ਕੋਲ ਉਹ ਚੰਡੀਗੜ੍ਹ ਪੁਲਿਸ ਦੀ ਹਿਰਾਸਤ ਦੇ ਵਿੱਚ ਸੀਗਾ, ਉਹਦੀ ਸਿਕਿਉਰਿਟੀ ਦੇ ਵਿੱਚ ਸੀਗਾ। ਨਰਿੰਦਰ ਪਟਿਆਲ, ਪੱਤਰਕਾਰ ਜੋਗਿੰਦਰ ਪਟਿਆਲ ਦਾ ਬੇਟਾ, ਤੇ ਨਰਿੰਦਰ ਪਟਿਆਲ ਦੀ ਭਰਾ, ਸੌਰੀ ਭਰਾ ਉਹਦਾ ਭਰਾ ਜੋਗਿੰਦਰ ਪਟਿਆਲ ਦਾ ਭਰਾ, ਨਰਿੰਦਰ ਪਟਿਆਲ ਦਾ ਫਾਦਰ ਪੁਲਿਸ ਦੇ ਵਿੱਚ ਸੀਗਾ, ਸਮੇਤ ਸੈਣੀ ਨਾਲ ਸੀਗਾ।
ਜੀ ਭਰਾ ਜੀ
ਸਮੇਧ ਸੈਣੀ ਦੇ ਨਾਲ ਉਹਦੀ ਜਿਹੜੀ ਸੀ ਕਿਸੇ ਬਲਾਸਟ ਦੇ ਵਿੱਚ ਕਿਤੇ ਮੌਤ ਹੋ ਗਈ ਤੇ ਮੁੜ ਕੇ ਉਹਨਾਂ ਨੇ ਇਹਨਾਂ ਦੇ ਉਹਦੇ ਬੇਟੇ ਨਰਿੰਦਰ ਪਟਿਆਲ ਨੂੰ ਭਰਤੀ ਕਰ ਲਿਆ। ਨਰਿੰਦਰ ਪਟਿਆਲ ਤਰੱਕੀ ਕਰਦਾ ਕਰਦਾ ਇੰਸਪੈਕਟਰ ਬਣ ਗਿਆ ਤੇ ਕਿ ਦੱਸਦੇ ਆ ਵੀ ਥੋੜਾ ਬੜਾ ਖਰਦਮਾਕ ਬੰਦਾ। ਜਦੋਂ ਪੰਜਾਬ ਪੁਲਿਸ ਰੋਪੜ ਪੁਲਿਸ ਫੜਨ ਵਾਸਤੇ ਗਈ, ਪਹਿਲੀ ਗੱਲ ਤੇ ਇਹ ਇਹ ਦੱਸਣ ਵੀ ਇਹਨਾਂ ਨੂੰ ਹਿਮਾਚਲ ਦੀ ਗੱਡੀ ਲੈ ਕੇ ਜਾਣ ਦੀ ਕੀ ਲੋੜ ਸੀ, ਦੂਸਰੀ ਇਹ ਗੱਲ ਦੱਸਣ ਵੀ ਇਹਨਾਂ ਨੂੰ ਸਿਵਲ ਯੂਨੀਫਾਰਮ ਜਾਣ ਦੀ ਕੀ ਲੋੜ ਸੀਗੀ। ਇਹ ਗੱਡੀ ਵੀ ਸਰਕਾਰੀ ਲੈ ਕੇ ਜਾਂਦੇ ਤੇ ਬਕਾਇਦਾ ਤੌਰ ਤੇ ਆਪਣੀ ਯੂਨੀਫਾਰਮ ਜਾਂਦੇ, ਦੱਸਦੇ ਕਿ ਅਸੀਂ ਵਾਕਈ ਪੁਲਿਸ ਵਾਲੇ। ਜਦੋਂ ਇਹ ਸੁਖਨਾ ਲੇਕ ਕੋਲ ਜਿੱਥੇ ਉਹਨੂੰ ਰੱਖਿਆ ਗਿਆ ਸੀ ਤੇ ਫੜਨ ਜਾਂਦੇ ਨੇ ਤੇ ਧੱਕੇ ਨਾਲ ਆਪਣੀ ਗੱਡੀ 'ਚ ਬਿਠਾ ਲੈਂਦੇ ਤੇ ਫਿਰ ਉਹਦੀ ਡਰਾਈਵਿੰਗ ਸੀਟ ਤੇ ਨਰਿੰਦਰ ਪਟਿਆਲ ਬੈਠ ਜਾਂਦਾ।
ਦੋਵਾਂ 'ਚ ਖਿੱਚਤਾ ਹੁੰਦਾ ਵਾ, ਇੱਥੋਂ ਤੱਕ ਕਿ ਦੋਵਾਂ ਪਾਸਿਓਂ ਪਿਸਤੌਲਾਂ ਨਿਕਲ ਆਉਂਦੀਆਂ ਬਾਹਰ। ਇਮੀਡੀਏਟਲੀ ਰਸ਼ ਕਰਕੇ ਕੰਵਰਜੀਤ ਕੌਰ ਜਿਹੜੀ ਉੱਥੇ ਪੰਜਾਬ ਕੇਡਰ ਦੀ ਬੀਬੀ ਹੈਗੀ ਹੈ, ਡੈਪੂਟੀ ਸੀ ਚੰਡੀਗੜ੍ਹ ਐਸਐਸਪੀ ਆ, ਉਹਨੇ ਫਿਰ ਇਹਨਾਂ ਦੋਵਾਂ ਨੂੰ ਸਮਝਾ ਬੁਝਾ ਕੇ ਥਾਣੇ ਲੈ ਆਈ। ਥਾਣੇ ਦੇ ਵਿੱਚ ਉਹਨੂੰ ਰੱਖਿਆ ਗਿਆ ਤੇ ਥਾਣੇ ਵਿੱਚ ਰੱਖਣ ਤੋਂ ਬਾਅਦ ਬਕਾਇਦਾ ਤੌਰ ਤੇ ਉਹਦੇ ਤੇ ਕੋਈ ਕਾਰਵਾਈ ਤਾਂ ਨਹੀਂ ਕੀਤੀ, ਲੇਕਿਨ ਇਹ ਸੀ ਬਾਹਰ ਜਿਹੜੀ ਰੋਪੜ ਪੁਲਿਸ ਬਹਿ ਗਈ। ਰੋਪੜ ਪੁਲਿਸ ਨੇ ਬਕਾਇਦਾ ਤੌਰ ਤੇ ਇੱਕ ਐਪਲੀਕੇਸ਼ਨ ਜਿਹੜੀ ਸੀ ਉਹ ਰੋਪੜ ਦੀ ਅਦਾਲਤ ਦਿੱਤੀ ਤੇ ਇਹ ਗੱਲ ਕਹੀ ਵੀ ਸਾਡੇ ਕੰਮ 'ਚ ਰੁਕਾਵਟ ਪਾ ਰਹੀ ਹੈ, ਤੇ ਚੰਡੀਗੜ੍ਹ ਜਿਹੜੀ ਐਸਐਸਪੀ ਸੀ, ਚੰਡੀਗੜ੍ਹ ਪ੍ਰਸ਼ਾਸਨ ਸੀ, ਉਹਨੂੰ ਬਕਾਇਦਾ ਤੌਰ ਤੇ ਆਦੇਸ਼ ਜਾਰੀ ਕੀਤੇ ਵੀ ਇਹ ਬੰਦਾ ਇਹਨਾਂ ਦੇ ਹਵਾਲੇ ਕੀਤਾ ਜਾਵੇ। ਦੂਸਰੇ ਪਾਸੇ ਨਵਨੀਤ ਚਤੁਰਵੇਦੀ ਹਾਈ ਕੋਰਟ ਚਲੇ ਜਾਂਦੇ ਨੇ। ਹਾਈ ਕੋਰਟ ਜਾ ਕੇ ਗੱਲ ਕਹਿੰਦੇ ਆ ਵੀ ਇੱਕ ਤੇ ਮੈਨੂੰ ਸਮਾਂ ਦਿੱਤਾ ਜਾਵੇ ਵੀ ਮੇਰੇ ਖਿਲਾਫ ਕੋਈ ਐਫ ਆਈ ਆਰ ਲੌਂਚ ਕਰਨੀ, ਮੈਨੂੰ ਦਸ ਦਿਨ ਦਾ ਟਾਈਮ ਦਿੱਤਾ ਜਾਵੇ ਤਾਂ ਕਿ ਮੈਂ ਆਪਣੀ ਕਾਨੂੰਨੀ ਚਾਰਾਜੋਈ ਕਰ ਸਕਾਂ। ਦੂਸਰੇ ਪਾਸੇ ਕਹਿੰਦੇ ਵੀ ਜਿਹੜੀ ਗੱਲ ਇਹ ਝੂਠ ਦੀ ਗੱਲ ਕਰਦੇ ਫੋਰੈਂਸਿਕ ਜਾਂਚ ਕਰਾ ਲੈਣ। ਹੁਣ ਸੱਚ ਕੀ ਹੈ ਝੂਠ ਕੀ ਹੈ ਉਹ ਤੇ ਬਾਅਦ ਚ ਪਤਾ ਲੱਗੂਗਾ। ਲੇਕਿਨ ਹਾਈ ਕੋਰਟ ਦੇ ਉੱਤੇ ਕੋਈ ਤੁਰੰਤ ਕਾਰਵਾਈ ਕਰਨ ਦੇ ਉੱਤੇ ਜਿਹੜੀ ਆ ਸਟੇਟ ਗਵਰਨਮੈਂਟ ਉਹਨੂੰ ਇੱਕ ਨੋਟਿਸ ਜਾਰੀ ਕਰਦੀ ਵੀ ਚਾਰ ਤਰੀਕ ਨੂੰ ਆਪਣਾ ਰਿਕਾਰਡ ਪੇਸ਼ ਕੀਤਾ ਜਾਵੇ ਤੇ ਚਾਰ ਤੋਂ ਪਹਿਲਾਂ ਫਿਰ ਕਾਰਵਾਈ ਹੋਊਗੀ। ਰੋਪੜ ਦੀ ਅਦਾਲਤ ਦੇ ਆਦੇਸ਼ਾਂ ਤੇ ਕੱਲ ਬਕਾਇਦਾ ਤੌਰ ਤੇ ਨਵਨੀਤ ਚਤੁਰਵੇਦੀ ਨੂੰ ਜਿਹੜਾ ਸੀ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਕਰਕੇ ਰੋਪੜ ਪੁਲਿਸ ਆਪਣੇ ਨਾਲ ਲੈ ਗਈ। ਆਮ ਤੌਰ ਤੇ ਪੰਜਾਬ ਪੁਲਿਸ ਨੂੰ ਹਮੇਸ਼ਾ ਹੀ ਜਿੰਨੀ ਵਾਰੀ ਪੰਜਾਬ ਪੁਲਿਸ ਨੇ ਇਸ ਤਰ੍ਹਾਂ ਬਾਹਰ ਜਾ ਕੇ ਅਟੈਕ ਕੀਤੇ, ਪੰਜਾਬ ਪੁਲਿਸ ਨੂੰ ਉੱਥੋਂ ਬੇਰੰਗ ਵਾਪਸ ਮੁੜਨਾ ਪਿਆ, ਲੇਕਿਨ ਇਸ ਕੇਸ 'ਚ ਉਹਨਾਂ ਨੂੰ ਕਾਮਯਾਬੀ ਅਦਾਲਤ ਦੇ ਥਰੂ ਮਿਲੀ ਹੈ, ਆਪਣੇ ਥਰੂ ਨਹੀਂ ਮਿਲੀ। ਇਸ ਕਰਕੇ ਨਵਨੀਤ ਚਤੁਰਵੇਦੀ ਜਿਨ੍ਹਾਂ ਨੇ ਆਪਣੇ ਰਾਜ ਸਭਾ 'ਚ ਕਾਗਜ਼ ਦਾਖਲ ਕੀਤੇ ਸੀ ਤੇ ਕਾਂਗਰਸ ਨੂੰ ਵੰਗਾਰਿਆ ਸੀ ਵੀ ਤੁਸੀਂ ਬੁਜ਼ਦਿਲ ਹੋ, ਤੁਸੀਂ ਮੱਕਾ ਜਿਹੜਾ ਮੈਦਾਨ ਖਾਲੀ ਛੱਡ ਦਿੱਤਾ, ਲੇਕਿਨ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਇਹ ਉਹਨਾਂ ਦੇ ਖਿਲਾਫ ਗੱਲ ਜਾਏਗੀ। ਵੀ ਉਹਨਾਂ ਨੇ ਪਹਿਲੇ ਦਿਨ ਤੋਂ ਦਾਅਵਾ ਕੀਤਾ ਸੀ ਵੀ ਜਿਹੜੇ ਦਸ ਐਮ ਐਲ ਏ ਨੇ ਮੇਰੇ ਨੇ ਕਿ ਉਹ ਰਾਜ ਸਭਾ ਦੀ ਚੋਣ ਲੜਨੀ ਹੈ ਤੇ ਤੁਹਾਨੂੰ ਦਸ ਐਮ ਐਲ ਏ ਦੀ ਸਹਿਮਤੀ ਜ਼ਰੂਰੀ ਹੈ। ਜਿਹੜੇ ਦਸ ਐਮ ਐਲ ਏ ਨੇ ਉਹ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਤੇ ਜਿਨ੍ਹਾਂ ਦੇ ਨਾਮ ਬਕਾਇਦਾ ਤੌਰ ਤੇ ਵਿਧਾਨ ਸਭਾ ਕਮੇਟੀ ਨੇ ਬਾਹਰ ਲਿਖ ਕੇ ਲਗਾ ਦਿੱਤੇ ਗਏ ਸੀ ਜਿੱਥੇ ਨੋਮੀਨੇਸ਼ਨ ਹੋਈ ਸੀ। ਹੁਣ ਉਹਨਾਂ ਦੀ ਗ੍ਰਿਫਤਾਰੀ ਹੋ ਗਈ ਆ, ਬਾਕੀ ਕੇਸਾਂ 'ਚ ਵੀ ਹੋਵੇਗੀ, ਬਾਕੀ ਵੀ ਜਿਹੜੇ ਮੁਕੱਦਮੇ ਦਰਜ ਉਹਨਾਂ 'ਚ ਵੀ ਗ੍ਰਿਫਤਾਰੀ ਹੋਏਗੀ। ਫਿਰ ਇਹ ਕੇਸ ਕੰਬਾਈਨ ਕੀਤਾ ਜਾਵੇਗਾ, ਕੁਝ ਦਿਨ ਜੇਲ੍ਹ ਤੋਂ ਬਾਅਦ ਜ਼ਮਾਨਤ ਹੋ ਜਾਏਗੀ। ਲੇਕਿਨ ਹਾਈ ਕੋਰਟ ਕੀ ਕਹਿੰਦੀ ਇਹ ਨਹੀਂ ਪਤਾ। ਚਾਰ ਤਰੀਕ ਨੂੰ ਜੇ ਹਾਈ ਕੋਰਟ ਕਹਿੰਦੀ ਆ ਵੀ ਇਹਦੇ ਸਭ ਕੁਝ ਸਟੇ ਕੀਤਾ ਜਾਂਦਾ ਵਾ, ਤੇ ਫੋਰੈਂਸਿਕ ਜਾਂਚ ਦੇ ਆਦੇਸ਼ ਦਿੰਦੀ ਆ, ਨਾਲ ਜਿਹੜੀ ਆ ਵਿਧਾਨ ਸਭਾ ਕਮੇਟੀ ਦੀ ਪੁੱਛ ਪੜਤਾਲ ਕਰਦੀ ਵੀ ਤੁਸੀਂ ਸਮੇਂ ਤੋਂ ਪਹਿਲਾਂ ਕਿਵੇਂ ਡਿਕਲੇਅਰ ਕਰਤਾ, ਜਦੋਂ ਨੋਮੀਨੇਸ਼ਨ ਹੋ ਰਹੀ ਸੀ ਅਜੇ, ਉਸ ਤੋਂ ਪਹਿਲਾਂ ਤੁਸੀਂ ਡਿਕਲੇਅਰ ਕਿਵੇਂ ਕੀਤਾ ਜੀ?
ਜੀ ਬਿਲਕੁਲ, ਪਰ ਕਈ ਜਿਹੜੇ ਸਵਾਲ ਨੇ ਉਹ ਵੀ ਨਵਨੀਤ ਚਤੁਰਵੇਦੀ ਦੇ ਉੱਪਰ ਖੜੇ ਕਰ ਰਹੀ ਹੈ, ਖਾਸ ਕਰਕੇ ਆਮ ਆਦਮੀ ਪਾਰਟੀ। ਉਹ ਕਹਿੰਦੇ ਕਿ ਬੀਜੇਪੀ ਦੀ ਸਪੋਰਟ ਆ। ਆਮ ਆਦਮੀ ਪਾਰਟੀ ਕਹਿੰਦੀ ਕਿ ਤੁਸੀਂ ਦੇਖੋ ਕਿ ਇੱਕ ਬੰਦੇ ਨੇ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਦੇ ਲਈ ਇੱਕ ਐਪਲੀਕੇਸ਼ਨ ਚੰਡੀਗੜ੍ਹ ਪੁਲਿਸ ਨੂੰ ਦਿੱਤੀ ਕਿ ਨਾਲ ਦੀ ਨਾਲ ਉਹ ਨਵਨੀਤ ਦੀ ਹਿਫਾਜ਼ਤ ਦੇ ਲਈ ਚੰਡੀਗੜ੍ਹ ਪੁਲਿਸ ਆ ਗਈ। ਉਹ ਕਹਿੰਦੇ ਕਿ ਜਿੰਨੀ ਹਰਕਤ ਦੇ ਵਿੱਚ ਪੁਲਿਸ ਨਾਲ ਆ ਕੇ ਖੜੀ ਆ ਨਵਨੀਤ ਦੇ, ਇਹਦੇ ਤੋਂ ਕਹਿੰਦੇ ਕਿ ਸਿੱਧੀ ਉਹ ਪਤਾ ਲੱਗਦਾ ਕਿ ਬੀਜੇਪੀ ਦੀ ਸਪੋਰਟ ਆ। ਆਮ ਆਦਮੀ ਪਾਰਟੀ ਨੇ ਜਿਹੜੇ ਆਹ ਇਲਜ਼ਾਮ ਨੇ ਆਹ ਲਾਏ ਨੇ। ਉਹ ਕਹਿੰਦੇ ਕਿ ਚੰਡੀਗੜ੍ਹ ਪੁਲਿਸ ਕਿਹਦੇ ਅੰਡਰ ਆ? ਬੀਜੇਪੀ ਸਰਕਾਰ ਦੇ, ਤੇ ਸਪੋਰਟ ਕਹਿੰਦੇ ਕਿ ਉਹ ਗੱਡ ਕੇ ਕਰ ਰਹੇ ਨੇ। ਜੀ
ਨਹੀਂ, ਉਹ ਤੁਹਾਡੀ ਗੱਲ ਠੀਕ ਹੈ ਜੀ। ਤੇ ਚੰਦ ਰੋਪੜ ਪੁਲਿਸ ਨੇ ਕਿਹੜੀ ਘੱਟ ਕੀਤੀ ਆ? ਰੋਪੜ ਪੁਲਿਸ ਦੀ ਬਜਾਏ ਮੋਹਾਲੀ ਪੁਲਿਸ ਵੀ ਜਾ ਕੇ ਕਾਰਵਾਈ ਕਰ ਸਕਦੀ ਸੀ, ਵਿਜੀਲੈਂਸ ਕਾਰਵਾਈ ਕਰ ਸਕਦੀ। ਰੋਪੜ ਪੁਲਿਸ ਗਈ ਤੇ ਫਿਰ ਕਿੱਦਾਂ ਗਈ? ਗੱਡੀ ਜਿਹੜੀ ਇਨੋਵਾ ਲੈ ਕੇ ਗਈ, ਹਿਮਾਚਲ ਦੇ ਨੰਬਰ ਤੇ ਲੈ ਕੇ ਗਈ। ਕੀ ਲੋੜ ਲੈਣ ਦੀ? ਵਿਦਆਊਟ ਯੂਨੀਫਾਰਮ ਜਾਣ ਦੀ ਕੀ ਲੋੜ ਸੀ? ਫਿਰ ਸਿਵਲ 'ਚ ਕੀ ਲੋੜ ਸੀ ਜਾਣ ਦੀ? ਉੱਥੇ ਪ੍ਰੋਪਰ ਤਰੀਕੇ ਨਾਲ ਜਾਂਦੀ, ਸਰਕਾਰੀ ਗੱਡੀ ਲੈ ਕੇ ਜਾਂਦੀ, ਵਰਦੀ ਪਾ ਕੇ ਜਾਂਦੀ, ਪੂਰੇ ਆਪਣੇ ਵਾਰੰਟ ਨਾਲ ਲੈ ਕੇ ਜਾਂਦੀ, ਫਿਰ ਤੇ ਗੱਲ ਬਣਦੀ। ਇਹ ਵੀ ਤਾਂ ਚੋਰਾਂ ਦੀ ਤਰ੍ਹਾਂ ਗਏ ਨਾ ਉੱਥੇ। ਤੇ ਚਲੋ ਫੁਰਤੀ ਮਾਰੀ ਹੈ ਤੇ ਕੋਈ ਸ਼ੱਕ ਵਾਲੀ ਗੱਲ ਨਹੀਂ ਵੀ ਨਵਨੀਤ ਚਤੁਰਵੇਦੀ ਰਾਜਸਥਾਨੀ ਦਾ ਜੋਧਪੁਰ ਦਾ ਰਹਿਣ ਵਾਲਾ ਵਾ, ਉਹਨੂੰ ਬੀਜੇਪੀ ਦੀ ਫੁੱਲ ਸਪੋਰਟ ਆ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ।
ਜੀ
ਬੀਜੇਪੀ ਦੀ ਸਪੋਰਟ ਕਰਕੇ ਉਹਨੂੰ ਇਮੀਡੀਏਟਲੀ ਚੰਡੀਗੜ੍ਹ ਪੁਲਿਸ ਦੀ ਇੱਕ ਮਾਮੂਲੀ ਐਪਲੀਕੇਸ਼ਨ ਦੇ ਤੁਰੰਤ ਸਿਕਿਉਰਿਟੀ ਮਿਲੀ ਤੇ ਉਸ ਸਿਕਿਉਰਿਟੀ ਨੇ ਜਿਸ ਤਰੀਕੇ ਨਾਲ ਡੀਲ ਕੀਤਾ,
ਜੀ
ਤੋਂ ਵੀ ਤਾਂ ਦੱਸਦਾ ਹੀ ਹੈ ਨਾ ਮਗਰਲੇ ਪਾਸੇ ਕੀ ਵੱਡੀ ਸਪੋਰਟ ਹੈਗੀ ਹੈ। ਇਸੇ ਕਰਕੇ ਦੋਵਾਂ ਧਿਰਾਂ ਨੇ ਗਲਤੀ ਕੀਤੀ, ਉਹਨਾਂ ਨੇ ਗਲਤੀ ਕੀਤੀ ਹੈ ਤੇ ਗਲਤੀ ਇਹਨਾਂ ਨੇ ਵੀ ਕੀਤੀ ਹੈ। ਕਾਹਲ ਉਹਨਾਂ ਨੇ ਕੀਤੀ ਹੈ ਤੇ ਕਾਹਲ ਇਹਨਾਂ ਨੇ ਵੀ ਕੀਤੀ ਹੈ। ਕਾਹਲ ਸਾਰੇ ਪਾਸੇ ਹੋਈ ਹੈ। ਕਾਹਲ ਤੇ ਬਕਾਇਦਾ ਤੌਰ ਤੇ ਜਿਹੜੀ ਵਿਧਾਨ ਸਭਾ ਕਮੇਟੀ ਉਹਨੇ ਵੀ ਕਾਹਲ ਕੀਤੀ ਆ ਵੀ ਫਟਾਫਟ ਲੋਕਾਂ ਨੂੰ ਫੋਨ ਕਰਨੇ ਸ਼ੁਰੂ ਕਰਤੇ ਜੀ, ਕੀ ਤੁਸੀਂ ਸਾਈਨ ਕੀਤੇ ਹੋ? ਫਿਰ ਉਹ ਕਹਿਤਾ ਜੀ ਇਹ ਜਾਲੀ ਨੇ ਜੀ, ਇਹਦੇ ਦਸਤਖਤ ਜਾਲੀ ਨੇ, ਅਸੀਂ ਰੱਦ ਕਰਦੇ ਹਾਂ ਦੀ ਐਪਲੀਕੇਸ਼ਨਾਂ। ਇਸ ਕਰਕੇ ਸਾਰੀ ਸਭ ਜਗ੍ਹਾ ਕਾਹਲ ਕੀਤੀ ਗਈ ਨਾ। ਉੱਥੇ ਵੀ ਕਾਹਲ ਕੀਤੀ ਗਈ, ਰੋਪੜ ਪੁਲਿਸ ਨੇ ਵੀ ਕਾਹਲ ਕੀਤੀ, ਫਿਰ ਚੰਡੀਗੜ੍ਹ ਪੁਲਿਸ ਨੇ ਐਪਲੀਕੇਸ਼ਨ ਵੀ ਕਾਹਲ ਕੀਤੀ। ਸਾਰੇ ਕਾਹਲੀ ਦੇ ਕਰਕੇ ਸਾਰਾ ਕੰਮ ਵਿਗੜਿਆ ਏ। ਜਿਹੜੀ ਪੁਲਿਸ ਦੀ ਬਦਨਾਮੀ ਦੋਵਾਂ ਤਰ੍ਹਾਂ ਦੀ ਹੋਈ, ਉਹ ਕਾਹਲੀ ਕਰਕੇ ਸਾਰੀ ਗੱਲ ਹੋਈ ਹੈ ਜੀ।
ਸਰਕਾਰ ਨੇ ਤੇ ਗੱਲ ਕਹਿਣਾ ਹੀ ਕਹਿਣਾ ਜੀ, ਵੇਖੋ ਜੀ ਬੀਜੇਪੀ ਦਾ ਭਾਵੇਂ ਬੀਜੇਪੀ ਦਾ ਨਾਮ ਹੋਵੇ ਤੇ ਪਹਿਲਾਂ ਤੇ ਇਹ ਦੱਸੋ, ਜਦੋਂ ਤੁਸੀਂ ਪੰਜੀ ਪੰਜੀ ਕਰੋੜ ਦੇਣ ਦੀ ਗੱਲ ਕੀਤੀ ਸੀ, ਪੰਜੀ ਪੰਜੀ ਕਰੋੜ ਰੁਪਇਆ ਦੇਣ ਦੀ ਉਹਨਾਂ ਲਾਲਚ ਦੇ ਕੇ ਸਾਡੇ ਐਮਐਲਏ ਤੋੜਨ ਦੀ ਗੱਲ ਕੀਤੀ, ਜੇ ਕਿਤੇ ਬੀਜੇਪੀ ਪੰਜੀ ਕਰੋੜ ਦੇ ਕੇ ਤੋੜਨਾ ਚਾਹੁੰਦੀ ਨਾ ਤਾਂ ਤੁਹਾਡੇ ਐਮਐਲਏ ਪੰਜਾਂ ਮਿੰਟਾਂ 'ਚ ਵਿਕਣ ਵਾਲੇ ਸੀ, ਕੋਈ ਪ੍ਰੋਬਲਮ ਨਹੀਂ ਸੀ ਉਹਨਾਂ ਹੈਗੀ। ਸਿਰਫ ਤੁਸੀਂ ਇੱਕ ਲੋਕਾਂ ਦਾ ਧਿਆਨ ਜਿਹੜੀ ਅਸਲੀ ਮੁੱਦਿਆਂ ਤੋਂ ਹਟਾਉਣ ਵਾਸਤੇ ਇਸ ਪਾਸੇ ਲੈ ਕੇ ਆਏ ਹੋ, ਬਾਕੀ ਕੋਈ ਗੱਲ ਉੱਥੇ ਨਹੀਂ ਸੀ, ਨਾ ਕਿਸੇ ਪੈਸੇ ਦਿੱਤੇ ਤੇ ਨਾ ਕਿਸੇ ਲੈ। ਪੰਜੀ ਕਰੋੜ ਤੁਸੀਂ ਪੰਜ ਪੰਜ ਕਰੋੜ ਰੁਪਏ ਦੇ ਨਾਲ ਇੱਕ ਦਬਕਾ ਮਾਰ ਦਿੰਦੇ ਭਾਈ, ਜਾਂ ਪੈਸੇ ਲੈ ਕੇ ਸਾਡੇ ਅਖਲੇ ਦੀ ਤੇ ਆਈ ਵਿਜੀਲੈਂਸ ਤੇਰੇ ਵਾਲੇ ਪਾਸੇ, ਤੇਰੇ ਘਰ ਆਈ ਫਿਰ ਸੀਬੀਆਈ ਵੇਖ ਲੈ ਕੀ ਕਰਨਾ ਹੈ ਆਪਾਂ। ਉਹ ਤੇ ਡਰੱਕਲ ਬੰਦੇ ਸੀ, ਮਿੰਟ ਡਰਨਾ ਸੀ ਉਹਨਾਂ, ਇਹ ਤੇ ਗੱਲ ਹੀ ਕੋਈ ਨਹੀਂ ਹੈਗੀ, ਜਾਣਬੁੱਝ ਕੇ ਗੱਲ ਬਣਾਈ ਗਈ ਸੀ ਵੀ ਚਲੋ ਠੀਕ ਹੈ, ਇਸ ਵੇਲੇ ਹੋਰ ਵੀ ਹੋਰ ਕੋਈ ਮੁੱਦਾ ਹੈ ਨਹੀਂ, ਇਹ ਕਰ ਲਓ। ਕੀ ਬਣਿਆ ਉਹਦਾ ਮੁੜ ਕੇ? ਚੀਮੇ ਹੋਰੀ ਬਕਾਇਦਾ ਤੌਰ ਤੇ ਰੋੜੇ ਹੋਰੀ ਜਾ ਕੇ ਐਪਲੀਕੇਸ਼ਨ ਦੇ ਕੇ ਆਏ ਸੀ ਡੀਜੀਪੀ, ਕੀ ਬਣਿਆ ਉਹਦਾ ਅਜੇ ਤੱਕ? ਕਿਉਂ ਨਹੀਂ ਕੋਈ ਕਾਰਵਾਈ ਕੀਤੀ, ਕਿਉਂ ਨਹੀਂ ਫਿਰ ਮੁਕੱਦਮਾ ਦਰਜ ਕੀਤਾ ਗਿਆ ਉੱਥੇ? ਜੀ
ਹੂੰ ਜੀ ਬਿਲਕੁਲ। ਭੱਟੀ ਸਾਹਿਬ, ਤਰਨਤਾਰਨ ਬਾਰੇ ਦੱਸਿਓ ਕਿ ਤਰਨਤਾਰਨ ਦੀ ਮੌਜੂਦਾ ਸਥਿਤੀ ਕੀ ਆ, ਤੇ ਇੱਕ ਭਾਰੀ ਸਮਰਥਨ ਸਿੱਖ ਹਲਕਿਆਂ ਚੋਂ ਸੰਦੀਪ ਸਨੀ ਦੇ ਭਰਾ ਨੂੰ ਵੀ ਮਿਲ ਰਿਹਾ। ਇਹਦਾ ਇੱਕ ਆਹ ਚੀਜ਼ ਵੀ ਦੱਸਿਓ ਕਿ ਸੰਦੀਪ ਸਨੀ ਦਾ ਜਿਹੜਾ ਭਰਾ ਹੈ ਮਨਦੀਪ, ਉਹਨੂੰ ਜੇਕਰ ਸਮਰਥਨ ਮਿਲ ਰਿਹਾ ਸਿੱਖ ਹਲਕਿਆਂ ਚੋਂ ਤਾਂ ਉਸ ਸਮਰਥਨ ਦਾ ਵੱਡਾ ਕਾਰਨ ਕੀ ਹੈ? ਕੀ ਵੱਡਾ ਕਾਰਨ ਉਹਦਾ ਭਰਾ ਹੈ ਜਿਹੜਾ ਜੇਲ੍ਹ 'ਚ ਬੈਠਿਆ, ਜਾਂ ਫਿਰ ਦੂਜਾ ਕਾਰਨ ਅੰਮ੍ਰਿਤਪਾਲ ਦੀ ਪਾਰਟੀ ਵੱਲੋਂ ਚੋਣ ਲੜਨਾ? ਕਿ ਸਮਰਥਨ ਦਾ ਕਾਰਨ ਕੀ ਆ?
ਮੈਂ ਪਹਿਲੀ ਗੱਲ ਦੱਸ ਦਿਆਂ ਵੀ ਉਹ ਕਿਸੇ ਵੀ ਪਾਰਟੀ ਦਾ ਉਮੀਦਵਾਰ ਨਹੀਂ, ਉਹ ਪੰਥਕ ਉਮੀਦਵਾਰ ਹੈ, ਸਾਰੀਆਂ ਪਾਰਟੀਆਂ ਦਾ ਸਾਂਝਾ ਵਾ। ਉਹਨੂੰ ਪੁਨਰ ਸੁਰਜੀਤ ਅਕਾਲੀ ਦਲ ਨੇ ਵੀ ਸਪੋਰਟ ਦਿੱਤੀ ਆ, ਉਹਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਨ ਸਾਹਿਬ ਦੇ ਸਪੋਰਟ ਦਿੱਤੀ ਆ, ਉਹਨੂੰ ਵਾਰਸ ਪੰਜਾਬ ਨੇ ਸਪੋਰਟ ਦਿੱਤੀ ਆ। ਹਾਂ, ਵਾਰਸ ਸਮਾਰਟ ਇਹ ਜ਼ਰੂਰ ਹੈ ਵੀ ਉਹ ਸਿਰ ਧੜ ਦੀ ਬਾਜੀ ਲਾ ਕੇ ਬੈਠਾ ਉੱਥੇ। ਉਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਫਤਿਹ, ਯੂਨਾਈਟਿਡ ਅਕਾਲੀ ਦਲ, ਜਿੰਨੇ ਵੀ ਅਕਾਲੀ ਦਲ ਪੰਥਕ ਉਮੀਦਵਾਰ ਉਹਨੂੰ ਸਪੋਰਟ ਦਿੱਤੀ ਹੈ, ਉਹ ਸਾਰੇ ਸਪੋਰਟ ਦਿੱਤੀ ਉਹਨੂੰ ਡਿਊ ਟੂ ਸੰਦੀਪ। ਇੱਥੋਂ ਤੱਕ ਕਿ ਉਹਦੀ ਸਪੋਰਟ ਦੇ ਵਿੱਚ ਗਿਆਨੀ ਰਘਬੀਰ ਸਿੰਘ ਸਾਬਕਾ ਜਥੇਦਾਰ ਅਕਾਲ ਤਖਤ ਤੇ ਮੌਜੂਦਾ ਹੈੱਡ ਗ੍ਰੰਥੀ ਦਰਬਾਰ ਸਾਹਿਬ, ਉਹਨਾਂ ਨੇ ਵੀ ਇਹ ਗੱਲ ਕਹਿਤੀ ਆ ਵੀ ਸੰਦੀਪ ਨੇ ਜਿਹੜੇ ਦੋ ਕਾਰਜ ਕੀਤੇ ਨੇ ਉਹ ਬੜੇ ਵੱਡੇ ਕੀਤੇ ਤੇ ਇਲਾਹੀ ਕਾਰਜ ਕੀਤੇ। ਪਹਿਲਾ ਕਾਰਜ ਸੁਧੀਰ ਸੂਰੀ ਜਿਹੜਾ ਕਹਿੰਦਾ ਸਿੱਖਾਂ ਨੂੰ ਤੁਹਾਡੀਆਂ ਔਰਤਾਂ ਦਾ ਬਲਾਤਕਾਰ ਕਰਕੇ ਅਸੀਂ ਤੁਹਾਡੀਆਂ ਨਸਲਾਂ ਬਦਲ ਦਿਆਂਗੇ, ਇਹ ਕਹਿੰਦਾ ਹੁੰਦਾ ਸੀ। ਪਹਿਲਾਂ ਵੀ ਪੰਥਕ ਜਥੇਬੰਦੀਆਂ ਉਹਦੇ ਪੰਗੇ ਖੜੇ ਹੁੰਦੇ ਰਹੇ, ਲੇਕਿਨ ਪੁਲਿਸ ਵਿੱਚ ਆਉਣ ਕਰਕੇ ਜਿਹੜਾ ਬਚਾਅ ਹੋ ਜਾਂਦਾ ਰਿਹਾ। ਹੁਣ ਜਦੋਂ ਸੁਧੀਰ ਸੂਰੀ ਦੀ ਬਾਈ ਦੋ ਹਜ਼ਾਰ ਬਾਈ ਦੇ ਵਿੱਚ ਕਤਲ ਹੁੰਦਾ ਵਾ, ਕੋਈ ਸੰਦੀਪ ਸੰਧੀ ਨੇ ਜਿਹੜਾ ਉਹ ਪਲਾਨ ਪ੍ਰੋਗਰਾਮ ਕੋਈ ਨਹੀਂ ਸੀਗਾ ਉਹਦਾ।
ਸਿਰਫ ਤੇ ਸਿਰਫ ਗੋਪਾਲ ਮੰਦਰ ਦੀ ਜਿਹੜੀ ਸੀ ਕਮੇਟੀ, ਉਹਨਾਂ ਦੀ ਆਪਸ ਵਿੱਚ ਖਹਿਬੜਬਾਜ਼ੀ ਦਾ ਫਾਇਦਾ ਲੈ ਕੇ ਤੇ ਇਹ ਸੁਧੀਰ ਸੂਰੀ ਚਾਹੁੰਦਾ ਸੀ ਵੀ ਉਹਦੇ ਮੰਦਰ ਤੇ ਕਬਜ਼ਾ ਕੀਤਾ, ਉੱਥੇ ਚੜਾਵਾ ਬਹੁਤ ਚੜ੍ਹਦਾ, ਗੱਲ ਚੜਾਵੇ ਦੀ ਸੀ। ਉਹਨਾਂ ਤੇ ਮੂਰਤੀਆਂ ਖੰਡਨ ਦਾ ਦੋਸ਼ ਲਾਇਆ। ਮੁੜ ਕੇ ਕਮੇਟੀ ਸਾਰੀ ਇਕੱਠੀ ਹੋ ਗਈ, ਕਮੇਟੀ ਨੇ ਡਟ ਕੇ ਮੁਕਾਬਲਾ ਕੀਤਾ ਤੇ ਇਹ ਜਾ ਕੇ ਧਰਨਾ ਲਾ ਕੇ ਬਹਿ ਗਿਆ। ਤੇ ਸੰਦੀਪ ਸੰਧੀ ਦੀ ਦੋਸਤੀ ਜਿਹੜੀ ਸੀ ਉਹ ਕਮੇਟੀ ਵਾਲਿਆਂ ਨਾਲ ਸੀਗੇ। ਉਦੋਂ ਇਹਨੇ ਕਾਰਵਾਈ ਕੀਤੀ। ਹਾਂ, ਇਹ ਗੱਲ ਜ਼ਰੂਰ ਆ ਵੀ ਕੁਝ ਦਿਨਾਂ ਤੋਂ ਉਹ ਲਗਾਤਾਰ ਭਾਈ ਅੰਮ੍ਰਿਤਪਾਲ ਸਿੰਘ ਦੀ ਡੁਰਲੀ ਫੌਜ ਜਿਹੜੀ ਨਾ ਮਾਰ ਦਿਆਂਗੇ, ਕਰ ਦਿਆਂਗੇ, ਖਾਲਸਾ ਬਣਾ ਦਿਆਂਗੇ, ਉਹਨਾਂ ਨੂੰ ਜ਼ਰੂਰ ਤੁਰਿਆ ਫਿਰਦਾ ਸੀ। ਨਹੀਂ ਤੇ ਆਪਣਾ ਵਧੀਆ ਕਾਰੋਬਾਰ ਕਰਦਾ ਸੀ, ਆਪਣੀ ਵਧੀਆ ਦੁਕਾਨ ਸੀ ਉਹਦੀ ਉੱਥੇ ਰੈਡੀਮੇਡ ਦੀ, ਅੱਜ ਵੀ ਦੁਕਾਨ ਚੱਲਦੀ ਆ। ਹੁਣ ਬਕਾਇਦਾ ਤੌਰ ਤੇ ਸੰਦੀਪ ਦਾ ਜਿਹੜਾ ਦੂਸਰਾ ਕਾਂਡ ਵਾਪਰਦਾ, ਜੇਲ੍ਹ ਦੇ ਵਿੱਚ ਵਾਪਰਦਾ ਵਾ। ਜੇਲ੍ਹ ਦੇ ਵਿੱਚ ਸੁਪਰਡੈਂਟ ਜਿਹੜਾ ਸੀ ਉਹ ਬਕਾਇਦਾ ਤੌਰ ਤੇ ਉਹਨੂੰ ਕਹਿੰਦਾ ਸੀ ਭਾਈ ਤੂੰ ਬਚ ਕਿਉਂ? ਕਹਿੰਦਾ ਮੈਨੂੰ ਤੁਸੀਂ ਕੱਢ ਦਿਓ ਯਾਰ ਉੱਥੋਂ, ਉਹਨਾਂ ਨੂੰ ਵੱਖ ਕਰਦੇ, ਮੈਨੂੰ ਉਹਨਾਂ ਵੱਖ ਨਹੀਂ ਇਹਨਾਂ ਕੀਤਾ। ਇੱਥੋਂ ਤੱਕ ਕਿ ਇਹ ਸੂਬਾ ਸਰਹੰਦ ਗਾਲ ਕੱਢ ਕੇ ਸੰਦੀਪ ਸੰਧੂ ਨੂੰ ਕਹਿੰਦਾ ਵੀ ਤੂੰ ਉਦੋਂ ਜੰਮਿਆ ਨਹੀਂ, ਜੇ ਤੂੰ ਜੰਮਿਆ ਹੁੰਦਾ ਨਾ ਤੇਰਾ ਵੀ ਝੂਠਾ ਪੁਲਿਸ ਮੁਕਾਬਲਾ ਬਣਾ ਦੇ, ਤੇਰੀ ਜਿਹੜੀ ਲਾਸ਼ ਸੀ ਕਿਤੇ ਜਿਹੜੀ ਉਹ ਨਹਿਰ ਦੇ ਪੁਲ ਤੇ ਪਈ ਹੁੰਦੀ ਕਿਤੇ। ਉਹਨੇ ਫਿਰ ਗੁੱਸਾ ਤੇ ਆਉਂਦੀ ਹੈ ਬੰਦੇ ਨੂੰ ਵੀ ਤੂੰ ਮੈਨੂੰ ਗੱਲ ਕਹਿੰਦਾ, ਤੂੰ ਤੂੰ ਮੈਂ ਹੈਗੀ, ਤੂੰ ਤੂੰ ਮੈਂ ਦੇ ਵਿੱਚ ਵਿੱਚ ਫਿਰ ਜਿਹੜਾ ਸੀ ਉਹ ਉਹਨਾਂ ਨੇ ਇੱਕ ਪਾਈਪ ਕੱਢ ਕੇ ਹਮਲਾ ਕੀਤਾ। ਇਹ ਗੱਤਕੇ ਦਾ ਪਲੇਅਰ ਸੀ, ਇਹਨੇ ਪਾਈਪ ਖੋਹ ਕੇ ਉਹਨਾਂ ਤੇ ਹਮਲਾ ਕਰਤਾ। ਇਹ ਜ਼ਿਆਦਾ ਬਜ਼ੁਰਗ ਸੀ, ਇਹ ਕਾਬੂ ਆ ਗਿਆ, ਇਹਦੇ ਦੋ ਚਾਰ ਵੱਜ ਗਏ ਤੇ ਇਹਨੂੰ ਬ੍ਰੇਨ ਹੈਮਰੇਜ ਹੋ ਗਈ। ਇਹਨੇ ਹਸਪੀਟਲ ਜਾ ਕੇ ਆਪਣਾ ਦਮ ਤੋੜ ਦਿੱਤਾ। ਜਿਹੜੇ ਬੰਦੇ ਨੇ ਏਡੇ ਏਡੇ ਕਾਲੇ ਕਾਰਨਾਮੇ ਕੀਤੇ ਹੋਣ, ਜਿਹੜਾ ਆਪ ਕਹਿੰਦਾ ਸੀ ਸੂਬੇ ਨੂੰ ਤੁਸੀਂ ਸੂਬੇ ਸੂਬਾ ਨਹੀਂ ਸੂਬੇ ਸਰਹੰਦ ਨੂੰ ਯਾਦ ਰੱਖੋਗੇ ਤੁਸੀਂ, ਉਹ ਵੀ ਸੂਬਾ ਸਰਹੰਦ ਤੇ ਮੈਂ ਦੂਜਾ ਸੂਬਾ ਸਰਹੰਦ, ਤੇ ਉਹਨੂੰ ਵੀ ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਸੋਧਿਆ ਸੀਗਾ। ਤੇ ਇਹਦੇ ਵਿੱਚ ਵੀ ਫਿਰ ਬਾਬਾ ਬੰਦਾ ਸਿੰਘ ਬਹਾਦਰ ਦੀ ਰੂਹ ਆ ਗਈ ਨੇ ਚੰਗਾ ਵੀ ਜਦੋਂ ਤੁਰਿਆ ਚੱਲ। ਜਦੋਂ ਇਹਨੂੰ ਸੋਧਿਆ ਗਿਆ, ਜਦੋਂ ਸੋਧਿਆ ਗਿਆ ਉਹਨੂੰ, ਤੇ ਲੋਕਾਂ ਨੇ ਬਕਾਇਦਾ ਤੌਰ ਤੇ ਜਿਨ੍ਹਾਂ ਦੇ ਪੁੱਤ ਬਕਾਇਦਾ ਤੌਰ ਤੇ ਘਰੋਂ ਚੁੱਕ ਕੇ ਲਿਆ ਕੇ ਇਹਨੇ ਝੂਠੇ ਪੁਲਿਸ ਮੁਕਾਬਲੇ ਸੀ, ਉਹਨਾਂ ਲੋਕਾਂ ਨੇ ਲੱਡੂ ਵੰਡੇ ਸੀ, ਵਧਾਈਆਂ ਦਿੱਤੀਆਂ ਸੀ ਸੰਦੀਪ ਦੇ ਪਰਿਵਾਰ ਨੂੰ। ਸੰਦੀਪ ਨੇ ਦੋ ਵੱਡੇ ਕਾਰਜ ਕੀਤੇ, ਪੁੱਠਾ ਲਟਕਾ ਕੇ ਤਲੀਆਂ 'ਚ ਡਾਂਗਾਂ ਮਾਰੀਆਂ ਗਈਆਂ, ਸਾਰੇ ਸਰੀਰ ਨੂੰ ਲਹੂ ਲੁਹਾਨ ਕੀਤਾ ਗਿਆ ਇਹਨੂੰ ਕੁੱਟ-ਕੁੱਟ ਕੇ।
ਤੇ ਜਿਹੜਾ ਭੁਪਿੰਦਰਜੀਤ ਸਿੰਘ ਐਸਐਸਪੀ ਬੰਦਰ ਜੇਲ੍ਹ 'ਚ ਬੈਠਾ ਵਾ, ਸੱਤ ਕਤਲ ਕਰਨ ਵਾਲਾ, ਉਹ ਕਹਿੰਦਾ ਜੇ ਚੀਕਾਂ ਕਢਾਓ, ਉਹਨੂੰ ਗਾਲ ਕੱਢ ਕੇ ਕਹਿੰਦਾ ਤੂੰ ਚੀਕਾਂ ਕਢਾ ਕੇ ਵੇਖ ਲਾ ਤੇ ਮੇਰੀ ਚੀਕ ਨਹੀਂ ਨਿਕਲੀ ਜੋ ਮਰਜ਼ੀ। ਉਹਨੇ ਵਾਹਿਗੁਰੂ ਦਾ ਜਾਪ ਸ਼ੁਰੂ ਕਰਤਾ,
ਜੀ।
ਡਾਂਗ ਵੱਜਦੀ ਤੇ ਵਾਹਿਗੁਰੂ ਦਾ ਜਾਪ ਕਰਦਾ ਸੀ। ਇਹ ਕੁਦਰਤੀ ਤਾਕਤ ਹੁੰਦੀ ਹੈ, ਐਵੇਂ ਨਹੀਂ ਹੁੰਦੀ, ਇਹ ਇਲਾਹੀ ਤਾਕਤਾਂ ਹੁੰਦੀਆਂ ਨੇ ਜਿਹੜੀਆਂ ਬੰਦੇ ਨੂੰ ਜਿਹੜੀਆਂ ਉਹ ਪ੍ਰਮੋਟ ਕਰਦੀਆਂ। ਉਸ ਚੀਜ਼ ਨੂੰ ਲੈ ਕੇ ਨਾ ਵਾਰਸ ਪੰਜਾਬ ਕੋਲੇ, ਨਾ ਪੁਨਰ ਸੁਰਜੀਤ ਅਕਾਲੀ ਕੋਲੇ, ਨਾ ਮਾਨ ਕੋਲੇ ਕੋਈ ਬੰਦਾ ਨਹੀਂ ਸੀ ਖੜਾ ਕਰਨ ਵਾਸਤੇ ਉੱਥੇ ਹੈਗਾ। ਉਹਨਾਂ ਨੇ ਫਿਰ ਸੰਦੀਪ ਨੂੰ ਖੜਾ ਕਰਨ ਦੀ ਗੱਲ ਕੀਤੀ। ਸੰਦੀਪ ਦੇ ਪਰਿਵਾਰ ਨੇ ਸਲਾਹ ਕੀਤੀ ਵੀ ਜੇ ਅੰਮ੍ਰਿਤਪਾਲ ਜੇਲ੍ਹ 'ਚ ਬੈਠਾ ਤਾਂ ਉਹਨੇ ਕੀ ਕਰ ਲਿਆ, ਜੇ ਸੰਦੀਪ ਕੱਲ੍ਹ ਨੂੰ ਜਿੱਤ ਗਿਆ ਤਾਂ ਉਹ ਕੀ ਕਰ ਲੂ, ਤੇ ਬੈਟਰ ਨਹੀਂ ਪਰਿਵਾਰ ਤੋਂ ਖੜਾ ਕੀਤਾ ਜਾਵੇ ਕੋਈ। ਫਿਰ ਵਾਰਸ ਪੰਜਾਬ ਜਥੇਬੰਦੀ ਨੇ ਉਹਦੇ ਨਾਂ ਦਾ, ਉਹਦੇ ਸੰਦੀਪ ਮਨਦੀਪ ਦੇ ਨਾਂ ਦੀ ਜਿਹੜੀ ਸੀ ਉਹ ਬਕਾਇਦਾ ਤੌਰ ਤੇ ਘੋਸ਼ਣਾ ਕੀਤੀ, ਐਲਾਨ ਕੀਤਾ ਤੇ ਇੱਕ ਟੈਂਪੂ ਬਣ ਗਿਆ। ਲੋਕਾਂ 'ਚ ਭਾਰੀ ਉਤਸ਼ਾਹ। ਅਕਾਲ ਤਖਤ ਤੇ ਅਰਦਾਸ ਕਰਕੇ ਜਿਸ ਦਿਨ ਉਹਨਾਂ ਨੇ ਆਪਣੀ ਮੁਹਿੰਮ ਸ਼ੁਰੂ ਕੀਤੀ ਸੀ, ਵੱਧ ਤੋਂ ਵੱਧ ਨੌਜਵਾਨਾਂ ਦੇ ਨਾਲ ਸੀ। ਇੱਥੋਂ ਵੀ ਨੌਜਵਾਨ ਤੁਰਿਆ, ਇੱਥੋਂ ਤੁਰਿਆ ਝਬਾਲ, ਢੰਡ ਕਸੇਲ, ਬਾਬਾ ਬੁੱਢਾ, ਫਿਰ ਤਰਨਤਾਰਨ, ਉੱਥੇ ਤੱਕ ਜਾਂਦੇ, ਕਾਫੀ ਵੱਡੀ ਗਿਣਤੀ ਨੌਜਵਾਨ ਨਾਲ ਸੀ। ਨੌਜਵਾਨ ਹੀ ਫੈਸਲਾ ਕਰਦੇ ਹੁੰਦੇ। ਹੁਣ ਦੂਸਰੇ ਪਾਸੇ ਚੱਲੀਏ, ਇਹ ਉੱਥੇ ਮੈਦਾਨੇ ਜੰਗ ਚ ਆ ਗਿਆ, ਪ੍ਰਚਾਰ ਸ਼ੁਰੂ ਹੋ ਗਿਆ। ਸਾਰੀਆਂ ਜਥੇਬੰਦੀਆਂ ਨੇ ਇੱਕ ਸੌ ਪੰਜ ਪੰਜ ਪਿੰਡ ਨੇ, ਪੰਜਾਹ ਪਿੰਡਾਂ ਨੇ ਕਹਿਤਾ ਵੀ ਸਾਡੇ ਪਿੰਡਾਂ ਦੇ ਵਿੱਚ ਸੰਦੀਪ ਤੋਂ ਸਿਵਾਏ ਕੋਈ ਹੋਰ ਪਾਰਟੀ ਨਾ। ਕਿਹਾ ਨਹੀਂ ਕਿਹਾ, ਚਰਚਾ ਹੈ। ਇੱਕ ਪਾਸੇ ਸਰਕਾਰ ਆ, ਦੂਜੇ ਪਾਸੇ ਮਨਦੀਪ ਆ, ਸੰਦੀਪ ਦਾ ਪਰਮਨਦੀਪ। ਵਿਦੇਸ਼ਾਂ ਤੋਂ ਆ ਕੇ ਵੀ ਲੋਕ ਕੰਪੇਨ ਕਰ ਰਹੇ ਆ, ਰਿਸ਼ਤੇਦਾਰਾਂ ਨੂੰ ਕਹਿ ਰਿਹਾ ਵੀ ਇਹਦੀ ਮਦਦ ਕਰੋ, ਇਹਨੇ ਸਾਡੀ ਲੱਥੀ ਹੋਈ ਪੱਗ ਸਿਰ ਤੇ ਰੱਖੀ ਹੈ। ਤੇ ਦੋ ਦੁਸ਼ਟ ਸੋਧੇ ਨੇ। ਜੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਨੇ ਸਿਫਤ ਕੀਤੀ ਆ ਵੀ ਸੰਦੀਪ ਦੀ, ਤੇ ਇਹਦਾ ਮਤਲਬ ਉਹਨੇ ਮਨਦੀਪ ਦੀ ਨਾਲ ਕਹਿਤਾ ਵੀ ਇਸ਼ਾਰਾ ਕਰਤਾ ਵੀ ਵੋਟ ਇਹਨੂੰ ਪਾਇਓ। ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਬੀਬੀ ਜਿਹੜੀ ਸੁਖਵਿੰਦਰ ਕੌਰ ਪ੍ਰਿੰਸੀਪਲ ਰੰਧਾਵਾ, ਉਹਦੇ ਕੋਲੇ ਕੋਈ ਦੂਜਾ ਮੁੱਦਾ ਰਹਿ ਨਹੀਂ ਗਿਆ ਸ਼੍ਰੋਮਣੀ ਅਕਾਲੀ, ਕੋਈ ਜੀ ਉਹ ਧਰਮੀ ਫੌਜੀ ਦੀ ਪਤਨੀ ਹੈ ਜੀ। ਲੇਕਿਨ ਉੱਥੇ ਮਨਦੀਪ ਦਾ ਇੱਕ ਤਰਕ, ਉਹ ਕਹਿੰਦਾ ਵਿਰਸਾ ਸਿੰਘ ਵਲਟੋਹਾ ਸਾਡੇ ਘਰ ਵੀ ਆਇਆ, ਸਾਡੇ ਨਾਲ ਚੰਗੇ ਸੰਬੰਧ ਸੀਗੇ, ਤੇ ਵਿਰਸਾ ਸਿੰਘ ਵਲਟੋਹਾ ਕਹਿੰਦਾ ਮੈਂ ਇਹਨੂੰ ਰੋਕਿਆ ਸੀਗਾ ਮਨਦੀਪ ਨੂੰ ਚੋਣ ਲੜਨ ਤੋਂ, ਉਹਨੇ ਗਲਤ ਕੀਤਾ ਚੋਣ ਲੜ ਕੇ, ਧਰਮੀ ਫੌਜੀ ਦੀ ਘਰ ਦੇ ਖਿਲਾਫ ਚੋਣ ਲੜਨ ਲੱਗਾ ਵਾ। ਅੱਗੋਂ ਮਨਦੀਪ ਦਾ ਵੀ ਤਰਕ ਬਹੁਤ ਵਧੀਆ, ਉਹ ਕਹਿੰਦਾ ਵਿਰਸਾ ਵਲਟੋਹਾ ਤੇ ਬਕਾਇਦਾ ਤੌਰ ਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਇਹ ਦੱਸ ਦੇਣ ਇਹਨਾਂ ਨੂੰ ਪੈਂਤੀ ਸਾਲ ਧਰਮੀ ਫੌਜੀ ਜਿੱਤੇ ਕੋਈ ਨਹੀਂ ਆਏ।
ਪਿਛਲੇ ਪੈਂਤੀ ਸਾਲਾਂ 'ਚ ਇੱਕ ਵੀ ਧਰਮੀ ਫੌਜੀ ਨੂੰ ਟਿਕਟ ਦਿੱਤੀ ਹੈ? ਇੱਕ ਵੀ ਧਰਮੀ। ਅੱਜ ਇਹ ਧਰਮੀ ਫੌਜੀ ਦਾ ਕੋਈ ਮੁੱਦਾ ਰਹਿ ਨਹੀਂ ਗਿਆ, ਹੁਣ ਧਰਮੀ ਫੌਜੀ ਦਾ ਰੌਲਾ ਪਾਉਂਦੇ ਨੇ। ਉਹ ਕਹਿੰਦਾ ਅਸੀਂ ਅਪੀਲ ਕਰਦੇ ਬੀਬੀ ਜੀ ਪੰਥ ਦੀ ਛਤਰੀ ਹੇਠ ਆ ਜਾਓ, ਇਹਨੇ ਤੁਹਾਨੂੰ ਕੱਖ ਨਹੀਂ ਦੇਣਾ। ਪਰ ਬੀਬੀ ਜੀ ਨੇ ਆਪਣੀ ਨੋਮੀਨੇਸ਼ਨ ਫਾਈਲ ਕਰਤੀ ਆ, ਆਪਣੀ ਕਵਰਿੰਗ ਉਮੀਦਵਾਰ ਜਿਹੜੀ ਕੰਚਨਪ੍ਰੀਤ ਕੌਰ ਉਹਨੂੰ ਕੀਤਾ ਵਾ, ਤੇ ਨਾਲ ਬਕਾਇਦਾ ਤੌਰ ਤੇ ਜਿਹੜੇ ਕਾਂਗਰਸ ਦੇ ਉਮੀਦਵਾਰ, ਕਾਂਗਰਸ ਦੀਆਂ ਵੋਟਾਂ ਬਕਾਇਦਾ ਤੌਰ ਤੇ ਰਾਜੇ ਵੜਿੰਗ ਨੇ ਜਿਹੜੀਆਂ ਸੀ ਉਹ ਜੋੜੀਆਂ ਨਹੀਂ ਜਾ ਕੇ ਤੋੜੀਆਂ। ਰਾਸ਼ਟਰਵਾਦ ਦੀ ਗੱਲ ਕਰਦੇ ਜੀ, ਇੱਥੇ ਖਾਲਿਸਤਾਨ ਦੀ ਗੱਲ ਹੁੰਦੀ ਆ ਜੀ, ਇਹ ਖਾਲਿਸਤਾਨੀ ਨੇ। ਭਾਈ ਤਰਨਤਾਰਨ ਜਿਹੜੇ ਜਾ ਕੇ ਇਹ ਗੱਲ ਕਹੇਗਾ ਤੇ ਇਹ ਗੱਲ ਤੇਰੇ ਤੇ ਉਲਟ ਅਸਰ ਕਰੇਗੀ। ਜਦੋਂ ਖਾਲਸਾ ਕੋਈ ਰੂਆ ਨਹੀਂ, ਕੋਈ ਧੂਆਂ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ, ਉਹ ਲੋਕ ਜਿਹੜੇ ਨੇ ਜਜ਼ਬਾਤੀ ਲੋਕ ਨੇ ਤਰਨਤਾਰਨ, ਤੇ ਫਿਰ ਜਰਨੈਲ ਲੋਕ ਨੇ ਹਰ ਮੁਸੀਬਤ ਨਾਲ ਟੱਕਰ ਲੈਣ ਦੀ ਹਿੰਮਤ ਰੱਖਦੇ। ਤੇ ਇਸ ਕਰਕੇ ਤੁਸੀਂ ਉਹਨਾਂ ਤੇ ਖਾਲਿਸਤਾਨ ਦਾ ਦੋਸ਼ ਲਾ ਕੇ ਜਿਹੜਾ ਰਾਜੇ ਵੜਿੰਗ ਨੇ ਇੱਕ ਨਵੀਂ ਭਾਜੀ ਪਾਈ, ਉਹਦਾ ਜਵਾਬ ਵੀ ਉਹਨੂੰ ਮਿਲ ਜੂਗਾ। ਜਦੋਂ ਨਾ ਉੱਥੇ ਖਾਲਿਸਤਾਨ ਦੀ ਗੱਲ ਤੇ ਪੰਥਕ ਮੁੱਦਿਆਂ ਦੀ ਹੁੰਦੀ ਆ, ਪੰਜਾਬ ਦੇ ਮੁੱਦਿਆਂ ਦੀ ਹੁੰਦੀ ਆ। ਪੰਜਾਬ ਦੇ ਮੁੱਦੇ ਤੇ ਵੇਖੋ ਭੰਗੂ ਸਾਹਿਬ, ਉੱਥੇ ਸਾਡੀ ਬੇਰੁਜ਼ਗਾਰੀ ਦਾ ਮੁੱਦਾ ਵਾ, ਭ੍ਰਿਸ਼ਟਾਚਾਰ ਦਾ ਮੁੱਦਾ ਵਾ, ਐਜੂਕੇਸ਼ਨ ਦਾ ਮੁੱਦਾ ਵਾ, ਸਿਹਤ ਸੇਵਾਵਾਂ ਦਾ ਮੁੱਦਾ ਵਾ, ਪੰਜਾਬ ਦੇ ਪਾਣੀਆਂ ਦਾ ਮੁੱਦਾ ਵਾ, ਬਕਾਇਦਾ ਬਕਾਇਦਾ ਤੌਰ ਤੇ ਹੜ੍ਹਾਂ ਦਾ ਮੁੱਦਾ ਵਾ, ਚੰਡੀਗੜ੍ਹ ਦਾ ਮੁੱਦਾ। ਕਿਹੜੇ ਮੁੱਦੇ? ਉਹਨਾਂ ਮੁੱਦਿਆਂ ਤੇ ਕਦੀ ਗੱਲ ਕੀਤੀ ਇਹਨਾਂ ਲੋਕਾਂ ਨੇ? ਕਦੀ ਨਹੀਂ ਕੀਤੀ। ਇਹ ਤੁਹਾਨੂੰ ਕਣਕ ਵੀ ਦੇ ਦੇਣਗੇ, ਝੋਨਾ ਵੀ ਦੇ ਦੇਣਗੇ, ਇਹ ਤੁਹਾਨੂੰ ਚੌਲ ਵੀ ਦੇ ਦੇਣਗੇ, ਆਟਾ ਵੀ ਦੇ ਦੇਣਗੇ, ਇਹ ਤੁਹਾਨੂੰ ਤੇਲ ਵੀ ਦੇ ਦੇਣਗੇ, ਚਾਹ ਪੱਤੀ ਵੀ ਦੇ ਦੇਣਗੇ, ਫ੍ਰੀ ਦੇ ਦੇਣਗੇ, ਲੇਕਿਨ ਐਜੂਕੇਸ਼ਨ ਕਦੀ ਫ੍ਰੀ ਨਹੀਂ ਦੇਣਗੇ।
ਜੀ।
ਇਹਨਾਂ ਨੂੰ ਪਤਾ ਜਿੱਦਣ ਲੋਕ ਪੜ੍ਹੇ ਲਿਖੇ ਹੋ ਗਏ ਉਦੋਂ ਸਾਨੂੰ ਕਿਸੇ ਪੁੱਛਣਾ ਨਹੀਂ। ਅਸੀਂ ਲੋਕਾਂ ਨੂੰ ਅਨਪੜ੍ਹਾਂ ਨੂੰ ਜਿਹੜਾ ਭਰਮਾ ਕੇ ਵੋਟਾਂ ਵਾਟਾਂ ਲੈ ਲੈਂਦੇ ਆ, ਮੁੜ ਕੇ ਸਾਨੂੰ ਪੁੱਛਣਾ ਕਿਸੇ ਨੇ। ਇਸ ਕਰਕੇ ਰਾਜੇ ਵੜਿੰਗ ਨੇ ਉੱਥੇ ਰਾਸ਼ਟਰਪਤੀ ਦੀ ਰਾਸ਼ਟਰਵਾਦ ਦੀ ਗੱਲ ਕਰਕੇ ਉਹਨਾਂ ਦੀਆਂ ਲੋਕਾਂ ਦੀਆਂ ਭਾਵਨਾ ਦਾ ਕਤਲ ਕੀਤਾ, ਜਿਹਦੇ ਕਰਕੇ ਇਹਨੇ ਵੋਟਾਂ ਜੋੜੀਆਂ ਨਹੀਂ ਸਗੋਂ ਤੋੜੀਆਂ ਨੇ ਉੱਥੇ। ਇਹ ਗੱਲ ਚੰਡੀਗੜ੍ਹ ਕਰ ਦੋ ਤੁਸੀਂ, ਇਹ ਗੱਲ ਜਾ ਕੇ ਦਿੱਲੀ ਕਰ ਦੋ, ਤੂੰ ਪੱਕੀ ਗੱਲ ਸੀਗੀ। ਤੂੰ ਉਸ ਹਲਕੇ 'ਚ ਕਰ ਰਿਹਾ ਜਿਹੜੇ ਪੀੜਤ ਨੇ ਵਿਚਾਰੇ, ਜਿਹੜੇ ਲੋਕ ਕਹਿੰਦੇ ਵੀ ਸਾਡੇ ਕੋਲ ਅੱਗੇ ਮਲਮ ਲਾਵੇ, ਤੇ ਤੁਸੀਂ ਉਹਨਾਂ ਜ਼ਖਮਾਂ ਨੂੰ ਫਿਰ ਜਾ ਕੇ ਚੇੜ ਰਹੇ ਹੋ।
ਇਸ ਕਰਕੇ ਜਿਹੜੇ ਕਾਂਗਰਸੀ ਉਮੀਦਵਾਰ ਆ ਉਹ ਉਹਨੂੰ ਵਿਚਾਰੇ ਨੂੰ ਜਾਣਦਾ ਹੀ ਕੋਈ ਨਹੀਂ ਹੈਗਾ, ਉਹਨੇ ਵੀ ਆਪਣੀ ਨੋਮੀਨੇਸ਼ਨ ਕਰ ਦਿੱਤੀ ਹੈ। ਹੁਣ ਰਹਿ ਗਈ ਆਮ ਆਦਮੀ ਪਾਰਟੀ, ਮਨਦੀਪ ਸਿੰਘ ਤੇ ਬਕਾਇਦਾ ਤੌਰ ਤੇ ਭਾਜਪਾ। ਇਹ ਤਿੰਨ ਪਾਰਟੀਆਂ ਰਹਿ ਗਈ ਜਿਹਨਾਂ ਨੇ ਆਪਣੀ ਨੋਮੀਨੇਸ਼ਨ ਕਰਨੀ, ਉਹ ਵੀ ਇੱਕੀ ਤਰੀਕ ਤੋਂ ਪਹਿਲਾਂ ਪਹਿਲਾਂ ਨੋਮੀਨੇਸ਼ਨ ਜ਼ਰੂਰੀ ਉਹ ਕਰ ਦੇਣਗੇ। ਵੇਖਣਾ ਇਹ ਆ ਵੀ ਕੱਲ੍ਹ ਜਦੋਂ ਅਕਾਲੀ ਦਲ ਨੇ ਆਪਣੇ ਉੱਥੇ ਬੰਦੇ ਬੁਲਾਏ ਸੀ, ਸਾਰੇ ਪੰਜਾਬ ਚੋਂ ਬੁਲਾਏ ਸੀ ਤੇ ਫਿਰ ਵੀ ਐਡਾ ਵੱਡਾ ਇਕੱਠ ਨਹੀਂ ਕਰ ਸਕੇ।
ਹੂੰ
ਜੇ ਕਾਂਗਰਸ ਸੀਗੇ ਤਾਂ ਉਹਨਾਂ ਵੀ ਆਪਣੇ ਸਾਰੇ ਬੁਲਾਏ ਸੀਗੇ, ਲੀਡਰ ਵੀ ਸਾਰੇ ਆਏ ਸੀਗੇ, ਲੇਕਿਨ ਉਹ ਵੀ ਐਡਾ ਵੱਡਾ ਇਕੱਠ ਨਹੀਂ ਕਰ ਸਕੇ। ਹੁਣ ਵੇਖਣ ਜਿਸ ਦਿਨ ਕਿਤੇ ਮਨਦੀਪ ਸਿੰਘ ਹੋਰੀ ਕਾਗਜ਼ ਦਾਖਲ ਕਰਦੇ ਨੇ, ਉਹਨਾਂ ਨਾਲ ਫਿਰ ਨੌਜਵਾਨ ਜਾਂ ਕਿੱਡਾ ਕੁ ਵੱਡਾ ਇਕੱਠ ਹੁੰਦਾ, ਉਹਦੇ ਇਕੱਠ ਦੇ ਉੱਤੇ ਫੈਸਲਾ ਹੋਏਗਾ ਵੀ ਅੱਗੇ ਕੌਣ ਤੇ ਪਿੱਛੇ ਕੌਣ। ਬਕਾਇਦਾ ਤੌਰ ਤੇ ਹਰਮੀਤ ਸਿੰਘ ਸੰਧੂ ਇੱਕ ਵਾਰੀ ਆਜ਼ਾਦ ਤੇ ਦੋ ਵਾਰੀ ਅਕਾਲੀ ਦਲ ਟਿਕਟ ਤੇ ਚੋਣ ਜਿੱਤ ਚੁੱਕੇ ਨੇ, ਦੋ ਵਾਰੀ ਹਾਰ ਚੁੱਕੇ ਨੇ। ਐਤਕੀ ਉਸ ਗੱਲ ਤੇ ਅੜੇ ਨੇ ਮੈਂ ਚੋਣ ਜਿੱਤਣੀ ਜਿੱਤਣੀ ਜੋ ਮਰਜ਼ੀ ਹੋ ਜੇ। ਵੇਖਦੇ ਹਾਂ ਜਿੱਤਦਾ ਕਿ ਨਹੀਂ ਜਿੱਤਦਾ, ਕਿਉਂ ਸਰਕਾਰ ਉਹਦੇ ਨਾਲ ਆ, ਸਰਕਾਰ ਨਾਲ ਹੋਵੇ ਤੇ ਫਿਰ ਤੁਹਾਨੂੰ ਪਤਾ ਹਰ ਪ੍ਰਕਾਰ ਦੇ ਹੱਥਕੰਡੇ ਵਰਤੇ ਜਾਂਦੇ ਆ। ਇਹਨਾਂ ਦੇ ਆਗੂ ਜਿਹੜੇ ਮਨੀਸ਼ ਸਿਸੋਦੀਆ ਉਹ ਕਹਿ ਚੁੱਕੇ ਆ, ਸ਼ਾਮ ਦਾਮ ਦੰਡ ਭੇਦ, ਝਗੜਾ ਲੜਾਈ ਝਗੜਾ ਝੂਠ ਫਰੇਬ ਜੋ ਮਰਜ਼ੀ ਬੋਲੋ ਤੁਸੀਂ, ਚੋਣ ਜਿੱਤਣੀ ਚਾਹੀਦੀ ਬਸ। ਜੇ ਉਸ ਪੈਟਰਨ ਤੇ ਚੋਣ ਜਿੱਤਣੀ ਆ ਤੇ ਫਿਰ ਤਾਂ ਚੋਣ ਜਿੱਤ ਲੈਣਗੇ, ਤੇ ਜੇ ਕਿਤੇ ਨਿਰਪੱਖ ਚੋਣ ਹੁੰਦੀ ਆ ਤੇ ਫਿਰ ਮੁਕਾਬਲਾ ਮਨਦੀਪ ਦੇ ਵਿੱਚ ਤੇ ਆਮ ਆਦਮੀ ਪਾਰਟੀ ਚ ਰਹੇਗਾ ਜੀ।
ਹੂੰ ਜੀ ਬਿਲਕੁਲ। ਸੋ ਭੱਟੀ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਨਵਨੀਤ ਚਤੁਰਵੇਦੀ ਤੋਂ ਲੈ ਕੇ ਤਰਨ ਤਾਰਨ ਦੀ ਜਿਹੜੀ ਧਰਾਤਲ ਗਰਾਊਂਡ ਆ ਜਿਮਨੀ ਚੋਣ ਦੀ, ਬੜੀ ਖੁੱਲ੍ਹ ਕੇ ਤੁਸੀਂ ਉਹਦੀ ਵਿਆਖਿਆ ਕੀਤੀ। ਸੋ ਨਾਲ ਤੁਸੀਂ ਜੁੜੇ, ਆਪਣੇ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਦਰਸ਼ਕਾਂ ਨਾਲ ਵਿਚਾਰਾਂ ਦੀ ਸਾਂਝ ਪਾਈ, ਬਹੁਤ ਬਹੁਤ ਸ਼ੁਕਰੀਆ
ਸ਼ੁਕਰੀਆ ਜੀ, ਸ਼ੁਕਰੀਆ।
ਜੀ। ਧੰਨਵਾਦ ਭੱਟੀ ਸਾਹਿਬ।